ਪਿਛਲੇ ਦਿਨੀਂ ਸਮਾਣਾ ਪਟਿਆਲਾ ਰੋਡ ਤੇ ਸੱਤ ਮਾਸੂਮ ਬੱਚੇ ਤੇ ਇੱਕ ਡਰਾਈਵਰ ਦੀ ਟਿੱਪਰ ਇਨੋਵਾ ਕਾਰ ਦੇ ਨਾਲ ਗੰਭੀਰ ਟੱਕਰ ਹੋਈ ਸੀ, ਜਿਸ ਦੇ ਵਿੱਚ ਨੰਨੇ ਮੁੰਨੇ ਬੱਚੇ ਤੇ ਡਰਾਈਵਰ ਦੀ ਮੌਤ ਹੋ ਗਈ ਸੀ। ਕਾਫੀ ਦਿਨ ਬੀਤ ਜਾਣ ਮਗਰੋਂ ਹਾਲੇ ਤੱਕ ਟਿੱਪਰ ਦਾ ਜਿਹੜਾ ਮਾਲਕ ਹੈ, ਇੱਕ ਦੋਸ਼ੀ ਰਣਧੀਰ ਸਿੰਘ, ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲਦਾ ਨਜ਼ਰ ਆ ਰਿਹਾ ਹੈ। ਜਾਣਕਾਰੀ ਮੁਤਾਬਿਕ ਟਿੱਪਰ ਮਾਲਿਕ ਹਾਈ ਕੋਰਟ ਦੇ ਵਿੱਚ ਜਾ ਕੇ ਆਪਣੀ ਬੇਲ ਮੰਗ ਰਿਹਾ ਸੀ। ਮਾਪਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਅੱਜ ਸ਼ਹਿਰ ਦੇ ਲੋਕਾਂ ਦੇ ਨਾਲ ਇਕੱਠੇ ਕਰਕੇ ਸਮਾਣਾ ਦੇ ਐਸਡੀਐਮ ਰੀਚਾ ਗੋਇਲ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਐਸਡੀਐਮ ਰੀਚਾ ਗੋਇਲ ਵੱਲੋਂ ਕਿਹਾ ਗਿਆ ਕਿ ਟਿੱਪਰ ਦਾ ਡਰਾਈਵਰ ਭੁਪਿੰਦਰ ਸਿੰਘ ਪਹਿਲਾਂ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਟਿੱਪਰ ਦਾ ਜਿਹੜਾ ਮਾਲਕ ਸਨ, ਉਹ ਵਿਅਕਤੀ ਖਟੜਾ ਕੰਪਨੀ ਦਾ ਪਰਸਨਲ ਜਿਹੜਾ ਹੈ ਵਿਅਕਤੀ ਸੀ, ਉਸ ਨੂੰ ਵੀ ਪਿਛਲੇ ਦਿਨੀਂ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਸੀ ਤੇ ਕੱਲ੍ਹ ਉਸ ਨੂੰ ਕੋਰਟ ਦੇ ਵਿੱਚ ਵੀ ਪੇਸ਼ ਕਰ ਦਿੱਤਾ ਗਿਆ ਸੀ। ਇਸ ਦੋਸ਼ੀ ਰਣਧੀਰ ਸਿੰਘ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ। ਪਰ ਹੈਰਾਨੀ ਦੀ ਗੱਲ ਹੈ ਕਿ ਇਸ ਕੰਪਨੀ ਦੇ ਕਿੰਨੇ ਕੁ ਟਿੱਪਰ ਦੇ ਮਾਲਕ ਨੇ, ਇਹ ਤਾਂ ਹੁਣ ਜਿਹੜਾ ਆਉਣ ਵਾਲਾ ਟਾਈਮ ਹੀ ਦੱਸੇਗਾ। ਪਰ ਮਾਪੇ ਜਿਹੜੇ ਨੇ ਲਗਾਤਾਰ ਇਸ ਸਸਪੈਂਸ ਦੇ ਵਿੱਚ ਬਣੇ ਹੋਏ ਨੇ ਕਿ ਉਸ ਵਿਅਕਤੀ ਦੇ ਉੱਪਰ ਕਿਉਂ ਨਹੀਂ ਜਿਹੜੀ ਇਹ ਕਾਰਵਾਈ ਹੁੰਦੀ ਦਿਖਾਈ ਦੇ ਰਹੀ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਅੱਜ ਸਾਰਾ ਪੇਰੈਂਟਸ ਦੇ ਡੈਲੀਗੇਸ਼ਨ ਤੇ ਸ਼ਹਿਰ ਵਾਲੇ ਆਏ ਸੀਗੇ ਕਿ ਇਹ ਤੇ ਕਾਰਵਾਈ ਜਲਦ ਤੋਂ ਜਲਦ ਹੋਣੀ ਬਣਦੀ ਹੈ। ਇਹਦੇ 'ਚ ਪਹਿਲਾਂ ਦੋ ਮਾਲਕ ਨੋਮੀਨੇਟਿਡ ਸੀਗੇ, FIR ਦਰਜ ਹੋਈ ਸੀ, ਇਹ 'ਚੋਂ ਇੱਕ ਦੀ ਅਰੈਸਟ ਪੈ ਚੁੱਕੀ ਹੈ ਤੇ ਦੂਜੇ ਦੀ ਭਾਲ ਚੱਲ ਰਹੀ ਹੈ, ਜਿਹਦੇ ਸੰਬੰਧੀ ਉਹਨਾਂ ਦੇ ਕਾਫੀ ਅੱਗੇ ਰਿਲੇਟਿਵਸ ਨੂੰ ਵੀ ਅਰੈਸਟ ਕਰਕੇ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦਾ ਮੰਗ ਪੱਤਰ ਇਹ ਆਇਆ, ਕੱਲ੍ਹ ਹੀ ਆਪਣਾ ਇੱਕ ਤੀਜਾ ਦੋਸ਼ੀ ਨੋਮੀਨੇਟ ਹੋਇਆ FIR 'ਚ। ਹੁਣ ਪੇਰੈਂਟਸ ਦੀ ਮੰਗ ਇਹ ਆਈ ਹੈ ਕਿ ਜਿਹੜੇ ਰਹਿੰਦੇ ਦੋ ਦੋਸ਼ੀ ਫਰਾਰ ਨੇ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਇਹ ਜਿਹੇ ਨਾ ਹੋਣ ਦੀ ਸੂਰਤ ਦੇ ਵਿੱਚ ਵੀ ਉਹ ਅੱਗੇ ਕੋਈ ਵੀ ਆਪਣਾ ਪ੍ਰੋਟੈਸਟ ਜਾਂ ਉਹ ਚੀਜ਼ ਪੀਸਫੁਲੀ ਆਪਣਾ ਅੱਗੇ ਕਰਨਾ ਚਾਹੁੰਦੇ ਨੇ ਵੀ ਜਾਂ ਸ਼ਹਿਰ ਬੰਦ ਕਰਨਗੇ। ਇਹ ਜਿਹੜਾ ਮੰਗ ਪੱਤਰ ਆਇਆ, ਦੇਖੋ, ਮੈਂ ਜਿਹੜੇ ਆਪਣੇ ਉੱਚ ਅਧਿਕਾਰੀ ਨੇ ਮਾਨਯੋਗ ਡੀ ਸਾਹਿਬ ਤੇ ਮਾਨਯੋਗ SSP ਸਾਹਿਬ ਨੂੰ ਵੀ ਭੇਜਾਂਗੀ ਤੇ ਸਾਡੇ ਵੱਲੋਂ ਵੈਸੇ ਡੇਲੀ ਇਸ ਕੇਸ ਦਾ ਫਾਲੋਅਪ ਕੀਤਾ ਜਾ ਰਿਹਾ। ਮਤਲਬ ਰੂਟੀਨ 'ਚ ਹੀ ਮੇਰੀ ਪੇਰੈਂਟਸ ਨਾਲ ਵੀ ਗੱਲ ਹੁੰਦੀ ਹੈ ਤੇ DSP Samana ਨਾਲ ਤੇ ਡੀ ਸਾਹਿਬ ਨਾਲ ਗੱਲ ਹੁੰਦੀ ਰਹਿੰਦੀ ਹੈ ਕਿ ਉਹ ਕਾਰਵਾਈ ਜਿਹੜੀ ਹੈਗੀ ਹੈ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਇਹਦੇ 'ਚ ਜਿਹੜੇ ਦੋ ਰਹਿੰਦੇ ਦੋਸ਼ੀ ਨੇ, ਜਲਦ ਤੋਂ ਜਲਦ ਉਹਨਾਂ ਦੀ ਅਰੈਸਟ ਹੋਣੀ ਬਣਦੀ ਹੈ ਤੇ ਇਸ ਸੰਬੰਧੀ ਮੈਂ ਆਪਣੇ ਤੌਰ ਤੇ ਵੀ ਉੱਪਰ ਪਰਸਨਲ ਤੌਰ ਤੇ ਵੀ ਮੈਂ ਕਨਵੇ ਕਰਾਂਗੀ ਤੇ ਮੰਗ ਪੱਤਰ ਉੱਪਰ ਅਧਿਕਾਰੀਆਂ ਨੂੰ ਭੇਜੇ।
ਉਹਨਾਂ ਦੇ ਨਾਮ ਕੀ ਕੀ ਨੇ?
ਉਹਨਾਂ ਦੇ ਨਾਮ ਇੱਕ ਤਾਂ, ਇੱਕ ਮਿੰਟ ਜੀ, ਮੈਂ ਦੱਸਦੀ ਹਾਂ, ਰਣਧੀਰ ਸਿੰਘ ਤੇ ਅਨੀਕੇਤ ਸਿੰਘ ਨੇ ਜੀ, ਤੇ ਜਿਹੜੇ ਦਵਿੰਦਰ ਨੇ ਉਹਦੀ ਅਰੈਸਟ ਹੋ ਚੁੱਕੀ ਹੈ ਤੇ ਜਿਹੜਾ ਡਰਾਈਵਰ ਸੀ ਉਹ ਪਹਿਲਾਂ ਹੀ ਹਿਰਾਸਤ 'ਚ ਸੀਗਾ ਜਿਹੜਾ ਚਲਾ ਰਿਹਾ ਸੀਗਾ।
ਠੀਕ ਹੈ, thank you, ਧੰਨਵਾਦ।
ਸਰ, ਮੇਰੀ ਸਾਰਾ ਸਮਾਣਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਜਿਹੜੀ ਲੜਾਈ ਹੈ ਵੀ ਸਾਡੀ ਨਹੀਂ ਹੈਗੀ, ਇਹ ਸਾਰਿਆਂ ਦੀ ਲੜਾਈ ਹੈ। ਇਹ ਜੋ ਸਾਡੇ ਨਾਲ ਹੋ ਗਿਆ ਹੈ, ਦੇਖੋ, ਸਾਡੇ ਨਾਲ ਸਾਡੇ ਬੱਚੇ ਤਾਂ ਵਾਪਸ ਆ ਨਹੀਂ ਸਕਦੇ ਹੈਗੇ ਜੀ। ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹਾ ਭਾਣਾ ਕੱਲ੍ਹ ਨੂੰ ਕਿਸੇ ਨਾਲ ਨਾ ਵਾਪਰੇ। ਇਸ ਕਰਕੇ ਹੱਥ ਜੋੜੀਏ, ਪਾਰਟੀ ਤੋਂ ਉੱਠ ਕੇ ਸਾਡੇ ਨਾਲ ਪਰਸੋਂ ਜਿਹੜਾ ਸਮਾਣਾ ਸ਼ਹਿਰ ਬੰਦ ਕਰਵਾਏ ਜ਼ਰੂਰ, ਮੋਢੇ ਨਾਲ ਮੋਢਾ ਨਾਲ ਲਾ ਕੇ ਖੜ੍ਹੇ ਹੋ। ਹੱਥ ਜੋੜ ਕੇ ਸਾਰੇ ਸਮਾਣਾ ਨਿਵਾਸੀਆਂ ਨੂੰ ਬੇਨਤੀ ਹੈ ਜੀ।